ਦੋਸਤੋ, ਲੋਕ ਫੇਰ ਕਹਿ ਦਿੰਦੇ ਆ ਰੱਬ ਸਾਡੇ ਨਾਲ ਧੱਕਾ ਕਰਦਾ। ਅੱਜ ਤੁਸੀਂ ਇਸ ਵੀਡੀਓ ਦੇ ਵਿੱਚ ਪਹਿਲਾਂ ਦੇਖੋ, ਨਾਲ ਨਾਲ ਮੈਂ ਵੀਡੀਓ ਵੀ ਚਲਾ ਰਿਹਾ, ਤੁਸੀਂ ਇਹਦੇ ਵਿੱਚ ਦੱਸਿਓ ਵੀ ਰੱਬ ਧੱਕਾ ਕਰਦਾ ਹੈ ਜਾਂ ਫਿਰ ਅਸੀਂ ਵੀ ਧੱਕਾ ਕਰਦੇ ਹਾਂ। ਦੋਸਤੋ, ਇਹ ਰਾਜਸਥਾਨ ਦੀ ਵੀਡੀਓ ਹੈ। ਇਹਦੇ ਵਿੱਚ ਇੱਕ ਕਿਸਾਨ ਆਪਣੇ ਖੇਤ ਦੇ ਵਿੱਚ ਬੋਰ ਕਰ ਰਿਹਾ ਸੀ ਤਾਂ ਉਸਨੇ ਕੁਦਰਤ ਨਾਲ ਕੀ ਛੇੜਖਾਨੀ ਕੀਤੀ। ਦੋਸਤੋ, ਇਹ ਜਿਹੜਾ ਕਿਸਾਨ ਸੀਗਾ, ਇਸ ਨੂੰ ਲਾਲਚ ਸੀ ਵੀ ਮੈਂ ਧਰਤੀ ਹੇਠੋਂ ਪਾਣੀ ਕੱਢਾਂ, ਡੂੰਘਾਈ ਦੇ ਵਿੱਚ ਬੋਰ ਕਰਨ ਲੱਗ ਗਿਆ। ਇਸ ਨੇ ਆਪਣੇ ਖੇਤ ਦੇ ਵਿੱਚ ਮਸ਼ੀਨਾਂ ਬੁਲਾਈਆਂ, ਵੱਡੇ ਪੱਧਰ 'ਤੇ ਇਹਨੇ ਬੋਰ ਕਰਨਾ ਸ਼ੁਰੂ ਕਰ ਦਿੱਤਾ। ਪੰਜਾਬ ਦੇ ਵਿੱਚ ਆਮ ਆਪਾਂ ਬੋਰ ਦੇਖਦੇ ਹਾਂ ਵੀ ਉਹ 400 ਫੁੱਟ ਤੱਕ ਆਪਣੇ ਜਿਹੜੇ ਸਬਮਰਸੀਬਲ ਬੋਰ ਨੇ ਉਹ ਕੀਤੇ ਜਾਂਦੇ ਨੇ, ਪਰ ਇਸ ਕਿਸਾਨ ਨੇ ਹੱਦ ਕਰ ਦਿੱਤੀ। ਇਸ ਕਿਸਾਨ ਨੇ ਆਪਣੀ ਜ਼ਮੀਨ ਦੇ ਵਿੱਚ ਤਕਰੀਬਨ 750 ਫੁੱਟ ਡੂੰਘਾ ਟੋਆ ਪਟਾ ਲਿਆ ਅਤੇ ਜਦੋਂ ਬੋਰ ਕਰਨ ਲੱਗੇ ਤਾਂ ਲਾਸਟ ਦੇ ਵਿੱਚ ਇੱਕ ਪਥਰੀਲੀ ਤਹਿ ਆ ਜਾਂਦੀ ਹੈ ਅਤੇ ਜਦੋਂ ਮਸ਼ੀਨ ਦੇ ਨਾਲ ਉਸ ਤਹਿ ਨੂੰ ਕੱਟਿਆ ਜਾਂਦਾ ਤਾਂ ਦੋਸਤੋ, ਉਸ ਤੋਂ ਬਾਅਦ ਉਸ ਜਗ੍ਹਾ ਤੋਂ ਜ਼ਹਿਰੀਲੀਆਂ ਗੈਸਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਉਸਦੇ ਨਾਲ ਨਾਲ ਪਾਣੀ ਵੀ ਨਿਕਲਦਾ। ਪਾਣੀ ਇੰਨਾ ਜ਼ਿਆਦਾ ਤਾਦਾਦ ਦੇ ਵਿੱਚ ਨਿਕਲਦਾ ਕਿ ਉਸਨੂੰ ਫਿਰ ਬਾਅਦ ਦੇ ਵਿੱਚ ਸਾਂਭਣਾ ਮੁਸ਼ਕਲ ਹੋ ਜਾਂਦਾ। ਤਕਰੀਬਨ 4-5 ਦਿਨ ਇਹ ਜਿਹੜਾ ਪਾਣੀ ਆ ਧਰਤੀ ਦੇ ਵਿੱਚੋਂ ਨਿਕਲਦਾ ਰਿਹਾ। ਕਿਸਾਨ ਸੀ ਜਿਹੜਾ ਉਹ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਜਿਹੜਾ ਪਾਣੀ ਸੀ ਉਹ ਥੰਮਣ ਦਾ ਨਾਂ ਨਹੀਂ ਲੈ ਰਿਹਾ ਸੀਗਾ ਅਤੇ ਕਿਸਾਨ ਨੂੰ ਚਿੰਤਾ ਪੈ ਗਈ ਸੀ, ਕਿਉਂਕਿ ਰਾਜਸਥਾਨ ਦੇ ਵਿੱਚ ਜਿਹੜੀ ਬੋਰ ਕਰਨ ਦੀ ਪਰਮਿਸ਼ਨ ਹੈ ਉਹ ਗੌਰਮੈਂਟ ਤੋਂ ਲੈਣੀ ਪੈਂਦੀ ਹੈ। ਤੁਹਾਨੂੰ ਦੱਸਣਾ ਪੈਂਦਾ ਵੀ ਤੁਸੀਂ ਕਿੰਨੇ ਫੁੱਟ ਡੂੰਘਾ ਟੋਆ ਪੁੱਟਣਾ, ਪਰ ਇਸ ਕਿਸਾਨ ਨੇ ਬਿਲਕੁਲ ਨਹੀਂ ਦੱਸਿਆ। ਹੁਣ ਤੁਸੀਂ ਦੱਸੋ ਇਸ ਦੇ ਵਿੱਚ ਕਸੂਰ ਕਿਹਦਾ ਗਾ? ਇਸ ਬੰਦੇ ਨੇ ਜਦੋਂ ਟੋਆ ਪੱਟਿਆ ਤਾਂ ਜਿਹੜਾ ਬੰਦਾ ਉਸ ਟਾਈਮ ਮਸ਼ੀਨ ਲੈ ਕੇ ਪਹੁੰਚਿਆ ਹੋਇਆ ਸੀ, ਉਹ ਮਸ਼ੀਨ ਵੀ ਧਰਤੀ ਦੇ ਵਿੱਚ ਧੱਸ ਗਈ ਅਤੇ ਜਿੰਨੇ ਉੱਥੇ ਵਹੀਕਲ ਸੀ ਜਾਂ ਉੱਥੇ ਉਹਨਾਂ ਦਾ ਇੱਕ ਟਰੱਕ ਵੀ ਦੱਸਿਆ ਜਾਂਦਾ ਜਿਹੜਾ ਖੜ੍ਹਾ ਸੀ, ਉਹ ਵੀ ਉਸ ਖੱਡੇ ਦੇ ਵਿੱਚ ਧੱਸ ਗਿਆ। ਤੁਸੀਂ ਵੀਡੀਓ ਨੂੰ ਨਾਲ ਨਾਲ ਦੇਖ ਸਕਦੇ ਹੋ ਦੋਸਤੋ ਵੀ ਇਹਦੇ ਵਿੱਚ ਦੱਸੋ ਵੀ ਕਸੂਰ ਕਿਸਦਾ ਹੈ, ਕਿਸਾਨ ਦਾ ਕਸੂਰ ਹੈ ਜਾਂ ਬੋਰ ਕਰਨ ਵਾਲੇ ਦਾ ਕਸੂਰ ਹੈ ਜਾਂ ਫਿਰ ਉਸ ਪਰਮਾਤਮਾ ਦਾ ਕਸੂਰ ਹੈ। ਬਾਅਦ ਦੇ ਵਿੱਚ ਅਸੀਂ ਦੋਸ਼ ਉਸ ਪਰਮਾਤਮਾ ਨੂੰ ਦਿੰਦੇ ਹਾਂ, ਪਰ ਦੋਸਤੋ, ਇਹ ਜਿਹੜੀ ਅਣਗਹਿਲੀ ਆਪਾਂ ਕਰਦੇ ਹਾਂ ਆਪਣੇ ਲਾਲਚ ਦੀ ਖਾਤਰ। ਹੁਣ ਤੁਸੀਂ ਸੋਚੋ ਵੀ ਇਹਦੇ ਵਿੱਚ ਨੁਕਸਾਨ ਕਿਹਦਾ ਹੋਇਆ? ਨਾਲੇ ਤਾਂ ਨੁਕਸਾਨ ਕਿਸਾਨ ਦਾ ਹੋ ਗਿਆ, ਨਾਲੇ ਉਸ ਬੋਰ ਕਰਨ ਵਾਲੇ ਦਾ ਹੋ ਗਿਆ। ਹੁਣ ਜਿਹੜਾ ਬੋਰ ਕਰਨ ਵਾਲਾ ਵੀਰ ਆ, ਉਹ ਕਿਸਾਨ ਨੂੰ ਇਹ ਕਹਿ ਰਿਹਾ ਵੀ ਮੇਰੀ 1 ਕਰੋੜ ਦੀ ਮਸ਼ੀਨ ਆ ਜਿਹੜੀ ਧਰਤੀ ਦੇ ਵਿੱਚ ਚਲੀ ਗਈ, ਜਾਂ ਤਾਂ ਮੈਨੂੰ ਕੱਢ ਕੇ ਦੇ, ਨਹੀਂ ਤਾਂ ਤੂੰ ਮੈਨੂੰ ਇਸਦੇ ਪੈਸੇ ਦੇ।
ਹੁਣ ਤੁਸੀਂ ਦੱਸੋ, ਕਿਸਾਨ ਇੰਨੇ ਜ਼ਿਆਦਾ ਪੈਸੇ ਕਿੱਥੋਂ ਦੇਊਗਾ? ਨਾ ਇਹ ਪੈਸੇ ਗੌਰਮੈਂਟ ਦੇ ਸਕਦੀ ਆ। ਤੇ ਦੂਸਰੇ ਨੰਬਰ 'ਤੇ ਜਿਹੜੀ ਕਿਸਾਨ ਦੀ ਉਪਜਾਊ ਜ਼ਮੀਨ ਸੀ, ਉਹਦੇ ਵਿੱਚ ਧਰਤੀ 'ਚੋਂ ਨਿਕਲੇ ਹੋਏ ਕੰਕਰੀਟ ਸਾਰੀ ਜ਼ਮੀਨ ਵਿੱਚ ਫਿਰ ਗਏ ਤੇ ਹੁਣ ਕਿੰਨਾ ਜ਼ਿਆਦਾ ਖਰਚਾ ਜਿਹੜਾ ਕਿਸਾਨ ਨੂੰ ਉਠਾਉਣਾ ਪਊਗਾ ਆਪਣੀ ਜ਼ਮੀਨ ਨੂੰ ਦੁਬਾਰੇ ਉਪਜਾਊ ਬਣਾਉਣ ਲਈ। ਸੋ ਦੋਸਤੋ, ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਤੇ ਇਹ ਵੀਡੀਓ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕੋਈ ਹੋਰ ਐਸੀ ਗਲਤੀ ਨਾ ਕਰੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।